ਦੋਸਤੋ, ਮੇਰੇ ਵੱਲੋਂ ਜਿੱਥੇ ਜਿੱਥੇ ਮੈਨੂੰ ਵੇਖ ਰਹੇ ਜੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚਾਹੇ ਉਹ ਦੇਸ਼ ਹੋਵੇ, ਚਾਹੇ ਵਿਦੇਸ਼ ਹੋਵੇ, ਜਿੱਥੇ ਵੀ। ਸਵੇਰ ਦਾ ਟਾਈਮ ਆ, ਬੜੀ ਕੋਸੀ ਜਿਹੀ ਧੁੱਪ ਲੱਗੀ ਆ ਔਰ ਮੇਰਾ ਦਿਲ ਕੀਤਾ ਕਿ ਮੈਂ ਤੁਹਾਡੇ ਨਾਲ ਦੋ ਚਾਰ ਸ਼ਬਦਾਂ ਦੀ ਸ਼ੇਰ ਸਾਂਝ ਪਾ ਲਾਂ। ਔਰ ਮੈਨੂੰ ਗੁਲਜ਼ਾਰ ਸਾਹਿਬ ਦਾ ਬੈਠਿਆਂ ਬੈਠਿਆਂ ਸ਼ੇਰ ਯਾਦ ਆ ਗਿਆ ਕਿ ਮੁਹੱਬਤ ਲਿਬਾਸ ਨਹੀਂ ਹੈ ਜੋ ਰੋਜ਼ ਬਦਲਾ ਜਾਏ, ਮੁਹੱਬਤ ਤੋ ਕਫਨ ਹੈ ਜੋ ਪਹਿਨ ਕਰ ਉਤਾਰਾ ਨਹੀਂ ਜਾਤਾ। ਪਿਆਰ ਮੁਹੱਬਤ ਜਾਂ ਤੇ ਸਾਨੂੰ ਹੁੰਦਾ ਤੇ ਜਾਂ ਹੁੰਦਾ ਹੀ ਨਹੀਂ। ਪਰ ਜ਼ਮਾਨਾ ਇਸ ਤਰ੍ਹਾਂ ਦਾ ਕਿ ਉਹ ਜਿੰਨਾ ਵਧੇਰੇ ਕੋਈ ਚਾਪਲੂਸ ਆ, ਜਿੰਨਾ ਕੋਈ ਤੁਹਾਡਾ ਆਪਣਾ ਆਪਣਾ ਕਹਿੰਦਾ, ਅਸੀਂ ਉਹਨੂੰ ਆਪਣਾ ਸਮਝਦੇ ਹਾਂ। ਪਰ ਇੱਕ ਕੌੜਾ ਬੰਦਾ ਆਪਣੇ ਆਪ 'ਚ ਮਸਤ ਰਹਿਣ ਵਾਲਾ, ਜਿਹੜਾ ਬੜੀ ਥੋੜ੍ਹੀ ਜਿਹੀ ਗੱਲ ਕਰਦਾ ਔਰ ਆਪਣਾ ਦਿਲ ਖੋਲ੍ਹ ਕੇ ਤੁਹਾਡੇ ਅਗਾੜੀ ਰੱਖ ਦਿੰਦਾ ਤੇ ਚਾਪਲੂਸੀ ਨਹੀਂ ਕਰਦਾ ਔਰ ਬੇਮਤਲਬ ਆਪਣਾ ਇਜ਼ਹਾਰ ਨਹੀਂ ਕਰਦਾ। ਪਿਆਰ ਕਰਦਾ ਵਾ ਤੇ ਕਰਦਾ ਵਾ, ਮੁਹੱਬਤ ਕਰਦਾ, ਚਾਹੇ ਉਹ ਮਾਂ ਹੋਵੇ, ਚਾਹੇ ਪਿਓ ਹੋਵੇ, ਭੈਣ ਭਰਾ ਹੋਵੇ, ਸਾਰੇ ਰਿਸ਼ਤੇ ਨਾਤੇ ਜਿਹੜੇ ਮੁਹੱਬਤ ਦੀ ਤੰਦ 'ਚ ਹੀ ਪਰੋਏ ਆ। ਔਰ ਜਿਹੜੇ ਇਹ ਸੱਚੇ ਚਾਹੁਣ ਵਾਲੇ ਹੁੰਦੇ, ਇਹ ਬੇਵਕੂਫ ਹੁੰਦੇ। ਕੁਦਰਤ ਨੇ ਹੀ ਇਹਨਾਂ ਨੂੰ ਬੇਵਕੂਫ ਬਣਾਇਆ ਹੁੰਦਾ। ਬੇਵਕੂਫ ਇਹ ਨਹੀਂ ਹੁੰਦੇ ਕਿ ਇਹ ਜ਼ਹੀਨ ਨਹੀਂ ਹੁੰਦੇ, ਇਹ ਆਪਣੇ ਹੁਨਰ ਦੇ, ਆਪਣੇ ਕਿਸਮ ਦੇ ਮਾਹਿਰ ਹੁੰਦੇ ਆ। ਜਾਂ ਇਹ ਡਾਕਟਰ ਹੋਣ, ਇੰਜੀਨੀਅਰ ਹੋਣ, ਰਾਈਟਰ ਹੋਣ, ਕਿਸਾਨ ਹੋਣ, ਕੁਝ ਵੀ ਇਹਨਾਂ ਦਾ ਕੀ, ਉਹਦੇ 'ਚ ਇਹ ਮਾਹਿਰ ਹੁੰਦੇ ਆ, ਪਰ ਜ਼ਿੰਦਗੀ ਦੇ ਤਜਰਬੇ 'ਚ ਇਹ ਬੇਵਕੂਫ ਹੁੰਦੇ ਆ, ਕਿਉਂਕਿ ਇਹਨਾਂ ਨੂੰ ਛਲ ਨਹੀਂ ਕਰਨਾ ਆਉਂਦਾ, ਉਹ ਛਲਾਵਾ ਨਹੀਂ ਕਰਨਾ ਆਉਂਦਾ। ਔਰ ਇਹਨਾਂ ਦੀ ਜਿਹੜੀ ਕਰਨੀ ਹੁੰਦੀ ਆ, ਇਹ ਜ਼ਿੰਦਗੀ ਭਰ ਨਿਭਦੇ ਆ ਸਾਥ। ਔਰ ਇਹ ਉਸ ਚੀਜ਼ ਤੋਂ ਪਿੱਛੇ ਵੀ ਜਾਂਦੇ ਆ ਜਿੱਥੇ ਚਲਾਕੀਆਂ ਹੁੰਦੀਆਂ। ਔਰ ਸਾਡੇ ਪਰਿਵਾਰ ਆ, ਘਰ ਆ, ਇਹਨਾਂ ਵਿੱਚ ਕੁਝ ਬੰਦੇ ਇਹੋ ਜਿਹੇ ਹੁੰਦੇ ਆ ਕਿ ਜਿਹੜੇ ਹਰ ਟਾਈਮ ਚਲਾਕੀ ਤੋਂ ਕੰਮ ਲੈਂਦੇ ਆ ਤੇ ਉਹ ਸੋਚਦੇ ਆ ਕਿ ਸਾਹਮਣੇ ਵਾਲਾ ਬੇਵਕੂਫ ਆ ਔਰ ਸ਼ਾਇਦ ਮੇਰੇ ਜਿੰਨਾ ਕੋਈ ਚਤਰ ਨਹੀਂ ਹੈਗਾ ਔਰ ਉਹਨੂੰ ਪਤਾ ਨਹੀਂ।
ਔਰ ਜਿਹੜਾ ਇਨਸਾਨ, ਮੈਂ ਅੱਗੇ ਹੀ ਕਿਹਾ ਵੀ ਇਹੋ ਜਿਹੇ ਬੇਵਕੂਫ ਹੀ ਹੁੰਦੇ ਆ, ਪਤਾ ਉਹਨੂੰ ਵੀ ਸਾਰਾ ਕੁਝ ਹੁੰਦਾ, ਪਰ ਉਹ ਫਿਰ ਵੀ ਚਾਹੁੰਦਾ ਵੀ ਰਿਸ਼ਤਿਆਂ ਦੇ ਵਿੱਚ ਕੁੜੱਤਣ ਨਾ ਆਵੇ ਤੇ ਚਲੋ ਦਫਾ ਕਰੋ। ਜੇ ਇਹਦਾ ਚਲਾਕੀ ਕਰਕੇ ਇਹਦੇ ਮਨ ਨੂੰ ਸ਼ਾਂਤੀ ਆ ਵੀ ਸ਼ਾਇਦ ਮੈਂ ਜ਼ਿਆਦਾ ਜਾਣਦਾ ਵਾਂ, ਮੈਨੂੰ ਜ਼ਿਆਦਾ ਪਤਾ, ਤੇ ਚੱਲਣ ਦਿਓ ਕੰਮ। ਪਰ ਇੱਕ ਚੀਜ਼ ਜਿਹੜੀ ਮੈਂ ਜਾਣ ਪਾਇਆ ਵੀ ਚਲਾਕ ਬੰਦੇ ਨੂੰ ਕੁਦਰਤ ਕਦੀ ਮਾਫ ਨਹੀਂ ਕਰਦੀ। ਚਲਾਕੀਆਂ ਦੇ ਨਾਲ ਜਿੰਨਾ ਮਰਜ਼ੀ ਆਪਣਾ ਆਪ ਨੂੰ ਸਾਰ ਲਵੇ, ਪੈਸੇ ਇਕੱਠੇ ਕਰ ਲਵੇ, ਘਰ-ਬਾਰ ਇਕੱਠਾ ਕਰ ਲਵੇ, ਜੋ ਮਰਜ਼ੀ ਆ, ਦੂਜੀ ਤੀਜੀ ਪੀੜ੍ਹੀ 'ਤੇ ਆ ਕੇ ਉਹ ਚਲਾਕੀਆਂ ਦਾ ਖਮਿਆਜਾ ਉਹ ਨਾ ਭੁਗਤੂਗਾ, ਉਹਦੀ ਔਲਾਦ ਨੂੰ ਭੁਗਤਣਾ ਪੈ ਜੂ, ਤੀਜੀ ਨੂੰ ਭੁਗਤਣਾ ਪੈ ਜੂ। ਕਿਉਂਕਿ ਗੁਰਬਾਣੀ ਦਾ ਕਥਨ ਆ, ਜਿਹਾ ਬੀਜੇ ਸੋ ਲੂਣੈ ਕਰਮਾ ਸੰਦੜਾ ਖੇਤ। ਔਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਜੋ ਦਰਜਾ ਗੁਰੂ ਨਾਨਕ ਸਾਹਿਬ ਨੇ ਮਹਿਸੂਸ ਕੀਤਾ ਆਪਣੀਆਂ ਸਤਾਈ ਸਾਲ ਦੀਆਂ ਯਾਤਰਾ ਜਿਹੜੀਆਂ ਉਹਨਾਂ ਕੀਤੀਆਂ, ਔਰ ਉਹਨਾਂ ਨੇ ਜਿਹੜੇ ਉੱਤਰ ਭਾਰਤ ਦੇ, ਦੱਖਣ ਭਾਰਤ ਦੇ ਸੰਤ ਸੀ, ਚਾਹੇ ਉਹ ਰਾਮਦੇਵ ਹੋਣ, ਨਾਮਦੇਵ ਹੋਣ, ਕਬੀਰ ਜੀ, ਫਰੀਦ ਜੀ, ਸਧਨਾ ਜੀ, ਸੇਨ ਜੀ, ਸਾਰਿਆਂ ਦੀ ਬਾਣੀ ਇਕੱਠੀ ਕੀਤੀ ਔਰ ਆਪਣੇ ਕੋਲ ਰੱਖੀ, ਜਿਹੜੀ ਮੁੜ ਕੇ ਗੁਰੂ ਅਰਜਨ ਸਾਹਿਬ ਦੁਆਰਾ ਸੰਪਾਦਿਤ ਕੀਤੀ ਜਾਂਦੀ ਹੈ। ਔਰ ਗਿਆਰ੍ਹਵੀਂ ਸ਼ਤਾਬਦੀ 'ਚ ਬਾਬਾ ਫਰੀਦ ਜੀ ਗੁਰੂ ਨਾਨਕ ਸਾਹਿਬ ਤੋਂ ਕਿੰਨਾ ਪਹਿਲੋਂ ਉਹਨਾਂ ਨੇ ਜਿਹੜੇ ਬੋਲ ਬੋਲੇ ਸੀ, ਅੱਜ ਵੀ ਅਸੀਂ ਗੁਰੂ ਗ੍ਰੰਥ ਸਾਹਿਬ 'ਚ ਪੜ੍ਹਦੇ ਹਾਂ। ਕੁਆਰੀ ਤਾਂ ਮਨ ਚਾਓ, ਵਿਆਹੀ ਤਾਂ ਮਾਮਲੇ। ਇਹ ਜਿੰਨਾ ਚਿਰ ਬੰਦੇ ਦੇ ਸਿਰ 'ਤੇ ਜ਼ਿੰਮੇਵਾਰੀਆਂ ਨਹੀਂ ਹੁੰਦੀਆਂ, ਓਨਾ ਚਿਰ ਤੇ ਪੰਡ ਬੜੀ ਹੌਲੀ ਜਿਹੀ ਲੱਗਦੀ ਹੈ, ਪਰ ਜਦੋਂ ਇੱਕ ਵਾਰੀ ਗ੍ਰਸਤ 'ਚ ਪੈਰ ਧਰ ਲਈਦਾ ਤੇ ਫਿਰ ਗ੍ਰਸਤ ਦੇ ਜਿਹੜੇ ਮਾਮਲੇ ਉਹ ਬੜੇ ਭਾਰੀ ਹੁੰਦੇ ਆ। ਪਰ ਜਦੋਂ ਗੁਰੂ ਨਾਨਕ ਸਾਹਿਬ ਦੀ ਵੀ ਸਿੱਧਾਂ ਨਾਲ ਗੋਸ਼ਟ ਹੁੰਦੀ ਆ ਤੇ ਸਿੱਧ ਗੁਰੂ ਨਾਨਕ ਸਾਹਿਬ ਨੂੰ ਇਹ ਸਾਬਤ ਕਰਨਾ ਚਾਹੁੰਦੇ ਸੀ ਕਿ ਅਸੀਂ ਗ੍ਰਸਤੀ ਹਾਂ, ਅਸੀਂ ਪਹਾੜਾਂ 'ਤੇ ਚੜ੍ਹ ਗਏ ਹਾਂ, ਮੰਗ ਕੇ ਖਾਂਦੇ ਹਾਂ ਤੇ ਸਾਡੇ ਨਾਲੋਂ ਬਿਹਤਰ ਸ਼ਾਇਦ ਕੋਈ ਹੋ ਹੀ ਨਹੀਂ ਸਕਦਾ। ਪਰ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਲਾਹਨਤ ਪਾਈ ਤੇ ਉਹਨਾਂ ਨੂੰ ਕਿਹਾ ਸੀ ਵੀ ਜਾਓ, ਉਹਨਾਂ ਗ੍ਰਸਤੀਆਂ ਦਾ ਹੀ ਵੇਖੋ ਭਗਤੀ, ਵੀ ਗ੍ਰਸਤੀ ਹੋਣਾ ਕੀ ਹੁੰਦਾ। ਘਾਲ ਖਾਏ ਕੁਛ ਹੱਥੋਂ ਦੇ, ਇਹ ਗੁਰੂ ਨਾਨਕ ਸਾਹਿਬ ਦਾ ਕਥਨ ਆ ਵੀ ਜਿਹੜਾ ਘਾਲ ਕਮਾਈ ਕਰਕੇ, ਮਿਹਨਤ ਕਰਕੇ ਫਿਰ ਵੀ ਆਪਦਾ ਕੋਈ ਦਸਵੰਧ ਕੱਢ ਕੇ ਆਪਦੇ ਹੱਥੋਂ ਦਿੰਦਾ ਵਾ, ਉਹਨੂੰ ਪੁੱਛੋ ਸੱਚ ਦੀ ਰਾਹ ਕਿਸ ਤਰ੍ਹਾਂ ਪਛਾਣੀ ਦੀ ਆ ਔਰ ਕਿਸ ਤਰ੍ਹਾਂ ਪਰਮਾਤਮਾ ਨੂੰ ਪਾਈਦਾ।
ਔਰ ਸਾਡੇ 'ਚ ਹੋੜ ਲੱਗੀ ਆ ਪਰਮਾਤਮਾ ਨੂੰ ਪਾਉਣ ਦੀ, ਪਰਮਾਤਮਾ ਨੂੰ ਅਸੀਂ ਮਹਿਸੂਸ ਨਹੀਂ ਕਰ ਪਾਉਂਦੇ। ਮੈਂ ਕਹਿੰਦਾ ਪਰਮਾਤਮਾ ਮਹਿਸੂਸ ਕਰਨ ਦੀ ਚੀਜ਼ ਆ। ਚਲੋ, ਇਹ ਮੇਰਾ ਵਿਸ਼ਾ ਨਹੀਂ ਸਵੇਰੇ ਫਿਲਾਸਫੀ ਜਾਂ ਗਿਆਨ, ਮੇਰਾ ਵਿਸ਼ਾ ਤੇ ਕੋਈ ਚੰਦ ਇੱਕ ਗੱਲਾਂ ਹੀ ਜਿਹੜੀਆਂ ਤੁਹਾਡੇ ਨਾਲ ਕਰਨ ਦੀਆਂ। ਔਰ ਮੈਨੂੰ ਉਹ ਗੁਲਜ਼ਾਰ ਸਾਹਿਬ ਦਾ ਸ਼ੇਰ ਤੋਂ ਹੀ ਮੈਂ ਇਹ ਗੱਲ ਸ਼ੁਰੂ ਕੀਤੀ ਸੀ, ਇਹ ਮੁਹੱਬਤ ਕੋਈ ਲਿਬਾਸ ਨਹੀਂ ਹੈ ਜੋ ਰੋਜ਼ ਬਦਲਾ ਜਾਏ, ਮੁਹੱਬਤ तो वो ਕਫਨ ਹੈ ਜੋ ਪਹਿਨ ਕਰ ਉਤਾਰਾ ਨਹੀਂ ਜਾਤਾ। ਔਰ ਜਿਹੜਾ ਤੁਹਾਨੂੰ ਕੋਈ ਪਿਆਰ ਕਰਦਾ ਸੱਚੇ ਦਿਲੋਂ, ਉਹਦੀ ਕਦਰ ਕਰਿਆ ਕਰੋ, ਕਿਉਂਕਿ ਬੰਦਿਆਂ ਨਾਲ ਘਰ ਹੁੰਦੇ ਆ, ਅਸੀਂ ਇੱਟਾਂ ਨਾਲ ਘਰ ਨਹੀਂ ਹੁੰਦੇ। ਔਰ ਜਿਨ੍ਹਾਂ ਘਰਾਂ ਦੇ ਵਿੱਚ ਮੈਂ ਬੰਦੇ ਵੇਖੇ, ਉਹਨਾਂ ਘਰਾਂ ਦੀ ਰੌਣਕ ਵੇਖੀ ਔਰ ਉੱਥੇ ਲੱਗੀਆਂ ਜਿਹੜੀਆਂ ਰੌਣਕਾਂ ਸੀ, ਉਹਨਾਂ 'ਚ ਪਰਮਾਤਮਾ ਆਪ ਵੱਸਦਾ ਸੀ। ਔਰ ਉਹ ਦਿਲ ਕਰਦਾ ਸੀ ਜਦੋਂ ਮਹਿਫਲਾਂ 'ਚ ਉਹਨਾਂ 'ਚ ਪਰਿਵਾਰਾਂ 'ਚ ਬਹਿ ਜਾਈਦਾ, ਉੱਠਣ ਨੂੰ ਜੀਅ ਨਹੀਂ ਕਰਦਾ। ਜਦੋਂ ਉਹਨਾਂ ਘਰਾਂ 'ਚ ਬੰਦੇ ਨਹੀਂ ਰਹੇ ਤੇ ਉਹਨਾਂ ਬਨੇਰਿਆਂ ਦੇ ਕਾਂ ਵੀ ਨਹੀਂ ਬੈਠੇ ਆ ਕੇ ਦੁਬਾਰਾ। ਔਰ ਹੱਸਦੇ ਵਸਦੇ ਵਿਹੜੇ ਜਿਹੜੇ ਆ, ਉਹ ਬਿਨਾਂ ਬੰਦਿਆਂ ਤੋਂ ਮੈਂ ਮਸਾਣਾ ਦੀ ਚੁੱਪ ਵਰਗੇ ਵੇਖੇ ਆ। ਇਸ ਕਰਕੇ ਹਰ ਜੀਅ ਜੋ ਆ ਸਾਡੇ ਵਿੱਚ ਵਿਚਰਦਾ, ਸਾਡੇ ਨਾਲ ਆਇਆ, ਉਹਦੀ ਇੱਜ਼ਤ ਕਰੋ, ਕਦਰ ਕਰੋ। ਔਰ ਸ਼ਬਦ ਆ ਜਿਹੜੇ ਇਹ ਦੁਨੀਆ ਦਾ ਸਭ ਤੋਂ ਵੱਡਾ ਹਥਿਆਰ ਨੇ। ਔਰ ਜਦੋਂ ਅਸੀਂ ਕਿਰਪਾਨ ਦਾ ਫੱਟ ਲਾਹੀਏ ਜਾਂ ਗੋਲੀ ਦਾ, ਉਹ ਤੇ ਮਿਟ ਜਾਂਦਾ, ਪਰ ਸ਼ਬਦਾਂ ਦਾ ਫੱਟ ਕਦੀ ਨਹੀਂ ਮਿਲਦਾ। ਇਸ ਕਰਕੇ ਸ਼ਬਦਾਂ ਨੂੰ ਜਦੋਂ ਵੀ ਵਰਤੋ, ਬੜੇ ਸੁਚੱਜੇ ਤਰੀਕੇ ਨਾਲ ਵਰਤੋ। ਔਰ ਮੈਂ ਜੀ ਕਹਿੰਦਾ ਤੇ ਮੈਂ ਜੀ ਕਹਾਉਣਾ, ਇਹ ਕੋਈ ਵਡਿਆਈ ਨਹੀਂ, ਇਹ ਇਹ ਤੇ ਵਿਵਹਾਰ ਆ ਵੀ ਮੈਂ ਤੈਨੂੰ ਹਾਂਜੀ ਹਾਂਜੀ ਕਰਾਂ ਤੇ ਤੂੰ ਮੈਨੂੰ ਹਾਂਜੀ ਹਾਂਜੀ ਕਰ। ਸੰਸਕਾਰਿਕ ਗੁਣ ਤੇ ਸਾਡਾ ਇਹੋ ਹੀ ਆ ਕਿ ਅਸੀਂ ਹਰ ਕਿਸੇ ਨੂੰ ਜੀ ਕਹੀਏ, ਚਾਹੇ ਉਹ ਸਾਡੇ ਤੋਂ ਵੱਡਾ ਜਾਂ ਛੋਟਾ ਵਾ, ਇਹਦੇ 'ਚ ਸੌਦਾ ਨਾ ਕਰੀਏ ਕਿਸੇ ਨਾਲ। ਤੇ ਤੂੰ ਮੈਨੂੰ ਕਹੇ ਤੇ ਮੈਂ ਤੈਨੂੰ ਕਹਿਣਾ, ਤੇ ਦੂਜੇ ਜਿਹੜਾ ਲਾਗੇ ਬੈਠਾ ਉਹਨੂੰ ਅੱਖਾਂ ਕੱਢ ਕੇ ਵਿਖਾਈਏ ਤੇ ਗਾਲਾਂ ਕੱਢੀਏ। ਇਹ ਕਰਕੇ ਪਰਿਵਾਰਾਂ ਨੂੰ, ਘਰਾਂ ਨੂੰ, ਰਿਸ਼ਤਿਆਂ ਨੂੰ ਬਚਾਉਣ ਵਾਸਤੇ ਉਹਨਾਂ ਬੰਦਿਆਂ ਦੀ ਕਦਰ ਕਰੋ ਜਿਹੜੇ ਚੁੱਪ ਰਹਿੰਦੇ ਆ ਔਰ ਸਮਝਦੇ ਸਾਰਾ ਕੁਝ ਆ, ਤੇ ਉਹਨਾਂ ਨੂੰ ਬੇਵਕੂਫ ਸਮਝਣ ਦੀ ਗਲਤੀ ਨਾ ਕਰੋ। ਇਹ ਕੋਈ ਛੋਟੀਆਂ ਛੋਟੀਆਂ ਗੱਲਾਂ ਵਾ ਜਿਹੜੀਆਂ ਮੈਂ ਕਦੀ ਲਿਖ ਕੇ ਕਰਦਾ ਸਵੇਰੇ ਸਵੇਰੇ, ਸਵੇਰ ਦੀ ਸ਼ੁਭ ਸਵੇਰ ਮੈਂ ਲਿਖਦਾ ਸੀ ਫੇਸਬੁੱਕ 'ਤੇ। ਪਤਾ ਨਹੀਂ ਪਿਛਲੇ ਕਾਫੀ ਦਿਨਾਂ ਤੋਂ ਮੇਰਾ ਕੁਝ ਲਿਖਣ ਨੂੰ ਦਿਲ ਨਹੀਂ ਕਰਦਾ, ਤੇ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਬੈਠਾ ਤੇ ਦੋ ਮਿੰਟ ਬਹਿ ਕੇ ਗੱਲਬਾਤ ਕਰ ਲੈਂਦਾ।
ਔਰ ਮੈਂ ਇਹ ਗੱਲਬਾਤ ਨੂੰ ਜ਼ਿਆਦਾ ਲੰਮੀ ਨਹੀਂ ਕਰਨਾ ਚਾਹੁੰਦਾ। ਜਿੱਥੇ ਜਿੱਥੇ ਵੀ ਮੇਰਾ ਇਹ ਮੈਸੇਜ ਆ, ਮੇਰੀਆਂ ਗੱਲਾਂ ਤੁਹਾਡੇ ਤੱਕ ਪਹੁੰਚਦੀਆਂ, ਤੇ ਇਹਨਾਂ ਦੇ ਕੀ ਅਰਥ ਨਿਕਲਦੇ ਮੈਨੂੰ ਨਹੀਂ ਪਤਾ। ਇਹ ਬਸ ਮੈਂ ਕਰ ਲਈਆਂ ਤੁਹਾਡੇ ਨਾਲ, ਤੁਹਾਨੂੰ ਆਪਣਾ ਜਾਣ ਕੇ ਦੋ ਪਲ ਤੁਹਾਡੇ ਨਾਲ ਬੈਠਾ, ਤੇ ਫਿਰ ਕਿਤੇ ਦੁਬਾਰਾ ਫਿਰ ਕਰਾਂਗੇ, ਕਿਉਂਕਿ ਇਹ ਚੈਨਲ ਮੇਰਾ ਜਿਹੜਾ ਵਾ ਇਹ ਮੈਂ ਇਸੇ ਕਰਕੇ ਬਣਾਇਆ, ਇਹਦੇ ਤੋਂ ਮੈਨੂੰ ਤੁਹਾਡੇ ਨਾਲ ਸਿਰਫ ਜੁੜਨ ਦਾ ਰਾਬਤਾ ਵਾ ਮੇਰਾ, ਕਿ ਜਿੱਥੇ ਵੀ ਮੈਨੂੰ ਸੁਣ ਸਕੋ ਤੇ ਮੈਂ ਕੁਝ ਕਹਿ ਸਕਾਂ, ਇਕੱਲਾ ਮਹਿਸੂਸ ਨਾ ਕਰਾਂ ਖੁਦ ਨੂੰ, ਕਿਉਂਕਿ ਇਕੱਲਾ ਹੋਣਾ ਇਸ ਸੰਸਾਰ ਦੇ ਵਿੱਚ ਸਭ ਤੋਂ ਵੱਡਾ ਦਰਦ ਹੁੰਦਾ। ਔਰ ਮੈਂ ਸੋਚਦਾ ਕਿ ਜਦੋਂ ਤੁਸੀਂ ਮੇਰੇ ਨਾਲ ਜੇ ਸਾਰੇ, ਮੈਂ ਇਕੱਲਾ ਨਹੀਂ ਗਾ। ਮੈਂ ਤੁਹਾਡਾ ਆਪਣਾ ਕੀਰਤ ਪੰਨੂ, ਔਰ ਮੇਰੀ ਕੋਈ ਗਲਤੀ ਹੋਏ ਤਾਂ ਮਾਫ ਕਰ ਦੇਣਾ। ਜਿੱਥੇ ਵੀ ਦੇਸ਼ਾਂ ਪ੍ਰਦੇਸ਼ਾਂ ਵਿਦੇਸ਼ਾਂ 'ਚ ਤੁਸੀਂ ਵਸਦੇ ਜੇ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।